ਕਿਸਾਨਾਂ ਨੂੰ ਇਹ ਫਾਇਦਾ ਹੋਇਆ ਜੀ, ਇਹਨਾਂ ਨੂੰ ਮਾਰਕੀਟਿੰਗ ਪਲੇਟਫਾਰਮ ਦੇ ਮਿਲਣ ਦੇ ਨਾਲ ਜਿਹੜਾ ਇਹ ਸਮਾਨ ਘਰੇ ਤਿਆਰ ਕਰਦੇ ਸੀ, ਉਹ ਸਾਰਾ ਵਿਕਣ ਲੱਗ ਗਿਆ ਤੇ ਸ਼ਹਿਰ ਨਿਵਾਸੀਆਂ ਨੂੰ ਉਹ ਮਿਲਣ ਲੱਗ ਗਿਆ। ਇਹਦਾ ਸਭ ਤੋਂ ਦੂਸਰਾ ਫਾਇਦਾ ਹੈ ਜੀ, ਇਹ ਸਰਕਾਰੀ ਸਕੀਮਾਂ ਨਾਲ ਜੁੜ ਗਏ। ਜਿਹੜੇ ਬੰਦੇ ਘਰੇ ਬੈਠ ਕੇ ਕੰਮ ਕਰਦੇ ਸੀ, ਉਹ ਮੇਲਿਆਂ ਤੇ ਜਾਂਦੇ ਨੇ ਜੀ, ਸਰਸ ਮੇਲਿਆਂ ਦੇ ਵਿੱਚ ਜਾਂਦੇ ਨੇ ਤੇ ਵੱਖ-ਵੱਖ ਡਿਪਾਰਟਮੈਂਟ ਦੁਆਰਾ ਜਿਹੜੇ ਪ੍ਰਦਰਸ਼ਨੀਆਂ ਲਗਾਈਆਂ ਜਾਂਦੀਆਂ ਨੇ, ਉਹਨਾਂ ਨਾਲ ਜੁੜ ਜਾਂਦੇ ਨੇ।
ਜਿਹੜੀ ਪ੍ਰੋਡਿਊਸ ਆ, ਉਹ ਵੀ ਆਪਣੇ ਫਾਰਮ ਦੀ ਆ। ਮਤਲਬ ਸੀਡ ਤੋਂ ਲੈ ਕੇ ਜਿਹੜਾ ਆਪਾਂ ਕਹੀਏ ਐਂਡ ਟੂ ਪਲੇਟ ਤੱਕ, ਮਤਲਬ ਸਾਰਾ ਸਿਸਟਮ ਹੈ ਜਿਹੜਾ ਉਹ ਸਾਡਾ ਔਨ ਫਾਰਮ ਹੁੰਦਾ ਤੇ ਉਹ ਫਸਲਾਂ ਨੂੰ ਪ੍ਰੋਸੈਸ ਕਰਕੇ ਅਸੀਂ ਮੰਡੀ ਦੇ ਵਿੱਚ ਲੈ ਕੇ ਆਉਂਦੇ।
ਆਪਦੇ ਪ੍ਰੋਡਕਟ ਵੇਚਦੇ ਆ ਜੀ, ਜਿਵੇਂ ਸਰ੍ਹੋਂ ਦਾ ਤੇਲ ਹੋ ਗਿਆ, ਪੀਲੀ ਸਰ੍ਹੋਂ ਦਾ ਤੇਲ ਕੋਲਡ ਪ੍ਰੈਸ ਜੀ, ਆਪ ਕੱਢ ਕੇ ਬਹੁਤ ਵਧੀਆ, ਜਿਹਦੇ ਬਹੁਤ ਵਧੀਆ ਰਿਜ਼ਲਟ ਨੇ ਜੀ। ਬਦਾਮ ਰੋਗਨ, ਨਾਰੀਅਲ ਦਾ ਵਰਜਨ ਤੇਲ ਜੀ, ਅਲਸੀ ਦਾ ਤੇਲ, 7-8 ਤਰ੍ਹਾਂ ਦੇ ਤੇਲ ਕੱਢਦੇ ਆ ਜੀ ਅਸੀਂ, ਜਿਹੜੇ ਬਹੁਤ ਵਧੀਆ ਟੌਪ ਦੇ ਤੇਲ ਨੇ ਜੀ।
ਅਸੀਂ ਇਹੀ ਰਿਕੁਐਸਟ ਕਰਦੇ ਹਾਂ ਵੀ ਆਪਣੇ ਘਰੇ ਕਰੋ, ਜੀਵਤ ਚੀਜ਼ਾਂ ਨੂੰ ਖਾਓ, ਲਿਵਿੰਗ ਚੀਜ਼ਾਂ ਨੂੰ ਖਾਓ। ਆਪਣੇ ਖਾਸ ਕਰਕੇ ਜਿਹੜਾ ਲੀਵਰ ਹੁੰਦਾ, ਇਹਦਾ ਧਿਆਨ ਰੱਖਣ ਦੀ ਜ਼ਿਆਦਾ ਲੋੜ ਹੁੰਦੀ, ਕਿਉਂਕਿ ਇਹਦੀ ਜ਼ਿੰਮੇਵਾਰੀਆਂ ਜ਼ਿਆਦਾ ਨੇ।
ਰਸੋਈ ਦਾ ਸਾਰਾ ਕੁਝ ਮਿਲਦਾ ਜਿੱਥੇ ਗੁੜ, ਸ਼ੱਕਰ ਤੇ ਆਪਣਾ ਤੇਲ ਹਰ ਤਰ੍ਹਾਂ ਦੇ, ਅਚਾਰ ਹਰ ਤਰ੍ਹਾਂ ਦੇ, ਸਬਜ਼ੀਆਂ ਵੀ ਮਿਲਦੀਆਂ ਨੇ, ਆਟੇ ਮਿਲਦੇ ਨੇ ਤੇ ਸਾਰਾ ਕੁਝ ਮਿਲਦਾ ਜਿੰਨਾ ਵੀ ਰਸੋਈ 'ਚ। ਕੈਂਸਰ ਹਸਪਤਾਲ ਜਾਓ ਇੱਥੇ ਆਪਣੇ ਸੰਗਰੂਰ, ਕੁਰਬਲ ਕੁਰਬਲ ਕਰਦੇ ਫਿਰਦੇ, ਹਰ ਤੀਜੇ ਘਰ 'ਚ ਕੈਂਸਰ ਹੈ ਜੀ। ਕਿਡਨੀ ਫੇਲ, ਡਾਇਲਿਸਿਸ ਵਾਲੇ ਕਲੀਨਿਕ ਇੰਨੇ ਜ਼ਿਆਦਾ ਹਸਪੀਟਲ ਖੁੱਲ੍ਹ ਗਏ ਨੇ, ਸੁਪਰ ਸਪੈਸ਼ਲਟੀ ਸੰਗਰੂਰ 'ਚ 10 ਖੁੱਲ੍ਹ ਗਏ ਨੇ। ਲੋੜ ਹੈ ਕਿ ਬਿਮਾਰੀਆਂ ਹੋਣ ਨਾ, ਨਾ ਕਿ ਠੀਕ ਕਰਨ ਦਾ ਲੋੜ ਹੈ ਬਚਾਉਣ ਦੇ ਲਈ, ਉਹਦੇ ਲਈ ਆਰਗੈਨਿਕ ਖੇਤੀ, ਆਰਗੈਨਿਕ ਪ੍ਰੋਡਕਟਸ ਦੀ ਲੋੜ ਹੈ।
Nirpakh Post ਤੇ ਤੁਹਾਡਾ ਸਵਾਗਤ ਹੈ। ਸੰਗਰੂਰ ਸ਼ਹਿਰ ਦੇ ਸਿਟੀ ਪਾਰਕ ਕੋਲ ਖੜ੍ਹੇ ਹਾਂ, ਜਿੱਥੇ ਕਿ ਸਰਕਾਰ ਵੱਲੋਂ, ਸੰਗਰੂਰ ਪ੍ਰਸ਼ਾਸਨ ਵੱਲੋਂ pahil mandi ਲਗਾਈ ਜਾਂਦੀ ਹੈ, ਜਿਸ ਵਿੱਚ ਕਿ ਲੋਕ ਆਪਣੇ ਤਿਆਰ ਕੀਤੇ oragnic Food ਪ੍ਰੋਡਕਟ ਲੈ ਕੇ ਆਉਂਦੇ ਹਨ ਅਤੇ ਇੱਥੇ ਸੇਲ ਕਰਦੇ ਹਨ। ਆਪਾਂ ਜਾਣਕਾਰੀ ਲਵਾਂਗੇ ਕਿ ਸਰਕਾਰ ਇਹਨਾਂ ਲੋਕਾਂ ਨੂੰ ਕੀ ਬੈਨੀਫਿਟ ਦਿੰਦੀ ਆ ਤੇ ਕਿਸ ਆਧਾਰ ਤੇ pahil mandi ਆ ਜੋ ਸ਼ੁਰੂ ਕੀਤੀ ਗਈ ਆ। ਸਾਡੇ ਨਾਲ ਇਸ ਟਾਈਮ ਮੌਜੂਦ ਨੇ ਕਰਮਚਾਰੀ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ, ਕੀ ਕਹਿਣਾ ਚਾਹੁੰਦੇ ਨੇ। ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਜਿੰਦਰ ਕੁਮਾਰ ਹੈ ਤੇ ਮੈਂ ADC development office 'ਚ product development and management officer ਦੇ ਤੌਰ ਤੇ ਕੰਮ ਕਰਦਾ।
ਕੀ ਕਹਿਣਾ ਚਾਹੋਗੇ ਜੋ ਸੰਗਰੂਰ ਪ੍ਰਸ਼ਾਸਨ ਵੱਲੋਂ ਇਹ pahil mandi ਤੁਹਾਡੇ ਵੱਲੋਂ ਲੋਕਾਂ ਵਾਸਤੇ ਚਲਾਈ ਗਈ ਆ?
ਇਹ ਨਾ ਜੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਿਸਾਨਾਂ ਅਤੇ ਸੈਲਫ ਹੈਲਪ ਗਰੁੱਪ ਮੈਂਬਰਾਂ ਨੂੰ ਪਲੇਟਫਾਰਮ, ਮਾਰਕੀਟਿੰਗ ਪਲੇਟਫਾਰਮ ਮੁਹੱਈਆ ਕਰਾਉਣ ਵਾਸਤੇ pahil mandi ਆਰਗੇਨਾਈਜ਼ ਕੀਤੀ ਹੈ। ਹਫ਼ਤਾਵਾਰੀ ਮੰਡੀ ਲਗਾਈ ਜਾਂਦੀ ਹੈ ਜੀ ਇਹ, ਤੇ ਜਿਹਦੇ ਵਿੱਚ ਕਿਸਾਨ ਆਪਣੇ ਆਰਗੈਨਿਕ ਪ੍ਰੋਡਕਟ ਤੇ ਸੈਲਫ ਹੈਲਪ ਗਰੁੱਪ ਹੱਥੀਂ ਤਿਆਰ ਕੀਤੇ ਸਮਾਨ ਨੂੰ ਲੈ ਕੇ ਆਉਂਦੇ ਨੇ।
ਕੀ ਲੱਗਦਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਇਕੱਲਾ ਇਹੀ ਪਲੇਟਫਾਰਮ ਆ ਜਾਂ ਅਲੱਗ-ਅਲੱਗ ਕਿਤੇ ਹੋਰ ਵੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਇਹ ਪਲੇਟਫਾਰਮ ਹਨ?
ਨਹੀਂ, ਸੰਗਰੂਰ ਤੋਂ ਇਲਾਵਾ ਜੀ ਆਪਾਂ ਸੁਨਾਮ 'ਚ ਵੀ ਹਰੇਕ ਮੰਗਲਵਾਰ ਲਗਾਉਂਦੇ ਹਾਂ ਜੀ। ਇਸ ਤੋਂ ਇਲਾਵਾ ਆਪਾਂ ਪਾਤੜਾਂ ਵੀ ਮੰਡੀ ਲਗਾ ਰਹੇ ਹਾਂਗੇ। ਇਸ ਤੋਂ ਇਲਾਵਾ ਆਪਣੇ ਕੋਲ ਇੱਕ ਪਹਿਲ ਮਾਰਟ ਹੈ, ਜਿਹੜਾ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਵਿੱਚ ਹੈ, ਜਿੱਥੇ ਆਪਣੇ ਸੈਲਫ ਹੈਲਪ ਗਰੁੱਪ ਮੈਂਬਰ ਅਤੇ ਕਿਸਾਨਾਂ ਦੁਆਰਾ, ਕਿਸਾਨ ਮਹਿਲਾ ਕਿਸਾਨਾਂ ਦੁਆਰਾ ਤਿਆਰ ਕੀਤਾ ਸਮਾਨ ਜੀ ਉੱਥੇ ਮਿਲਦਾ ਹੈਗਾ।
ਕੀ ਲੱਗਦਾ ਇਸ ਜੋ ਪ੍ਰੋਡਕਟ ਤੁਸੀਂ pahil mandi ਇੱਥੇ ਲਾਉਂਦੇ ਹੋ, ਲੋਕ ਪ੍ਰੋਡਕਟ ਆਪਣੇ ਤਿਆਰ ਕਰਕੇ ਲੈ ਕੇ ਆਉਂਦੇ ਨੇ, ਕਿੰਨਾ ਕੁ ਰਿਸਪੌਂਸ ਮਿਲਦਾ ਤੇ ਇਹ ਦੁਕਾਨਦਾਰਾਂ ਨੂੰ ਸਰਕਾਰ ਵੱਲੋਂ ਕੀ ਸਹਾਇਤਾ ਮਿਲਦੀ ਆ?
ਜਿੰਨਾ ਵੀ ਬਹੁਤ ਹੁਣ ਤੱਕ ਨਾ ਜੀ 3 ਸਾਲਾਂ ਦੇ ਵਿੱਚ ਬਹੁਤ ਅੱਛਾ ਰਿਸਪੌਂਸ ਮਿਲਿਆ। ਲਗਾਤਾਰ ਮੰਡੀ ਸਕਸੈਸਫੁਲ ਹੋ ਰਹੀ ਹੈਗੀ ਤੇ ਸਾਨੂੰ ਇਹਦਾ ਮਤਲਬ ਜੋ ਵੀ ਫੀਡਬੈਕ ਮਿਲਿਆ ਹੁਣ ਤੱਕ ਪੋਜ਼ੀਟਿਵ ਹੀ ਮਿਲਿਆ ਹੈਗਾ। ਕਿਸਾਨਾਂ ਨੂੰ ਇਹ ਫਾਇਦਾ ਹੋਇਆ ਜੀ, ਇਹਨਾਂ ਨੂੰ ਮਾਰਕੀਟਿੰਗ ਪਲੇਟਫਾਰਮ ਦੇ ਮਿਲਣ ਦੇ ਨਾਲ ਜਿਹੜਾ ਇਹ ਸਮਾਨ ਘਰੇ ਤਿਆਰ ਕਰਦੇ ਸੀ ਉਹ ਸਾਰਾ ਵਿਕਣ ਲੱਗ ਗਿਆ ਤੇ ਸ਼ਹਿਰ ਨਿਵਾਸੀਆਂ ਨੂੰ ਉਹ ਮਿਲਣ ਲੱਗ ਗਿਆ। ਇਹਦਾ ਸਭ ਤੋਂ ਦੂਸਰਾ ਫਾਇਦਾ ਹੈ ਜੀ, ਇਹ ਸਰਕਾਰੀ ਸਕੀਮਾਂ ਨਾਲ ਜੁੜ ਗਏ। ਜਿਹੜੇ ਬੰਦੇ ਘਰੇ ਬੈਠ ਕੇ ਕੰਮ ਕਰਦੇ ਸੀ ਉਹ ਮੇਲਿਆਂ 'ਤੇ ਜਾਂਦੇ ਨੇ ਜੀ, ਸਰਸ ਮੇਲਿਆਂ ਦੇ ਵਿੱਚ ਜਾਂਦੇ ਨੇ ਤੇ ਵੱਖ-ਵੱਖ ਡਿਪਾਰਟਮੈਂਟ ਦੁਆਰਾ ਜਿਹੜੇ ਪ੍ਰਦਰਸ਼ਨੀਆਂ ਲਗਾਈਆਂ ਜਾਂਦੀਆਂ ਨੇ ਉਹਨਾਂ ਨਾਲ ਜੁੜ ਜਾਂਦੇ ਨੇ। ਤੇ ਇਸ ਤੋਂ ਇਲਾਵਾ ਜੀ ਜਿਹੜੇ ਗੌਰਮੈਂਟ ਦੀਆਂ ਸਕੀਮਾਂ ਆਉਂਦੀਆਂ ਨੇ ਤੇ ਉਹ ਇਹਨਾਂ ਨੂੰ ਜਿਵੇਂ PMFME ਹੈ ਜਾਂ ਪ੍ਰਧਾਨ ਮੰਤਰੀ ਇੰਪਲੋਇਮੈਂਟ ਜਨਰੇਸ਼ਨ ਪ੍ਰੋਗਰਾਮ ਹੈ, ਕਿਤੇ ਜਿਵੇਂ ਆਪਣਾ ਕੋਈ ਵੀ ਸਕੀਮ ਆਉਂਦੀ ਹੈ ਜੀ ਤਾਂ ਇਹ ਉਹਦਾ ਲਾਹਾ ਜ਼ਰੂਰ ਲੈਂਦੇ ਨੇ ਜੀ ਸਕੀਮ ਦਾ।
ਗੱਲ ਕਰਾਂਗੇ ਉਹਨਾਂ ਲੋਕਾਂ ਨਾਲ ਜੋ ਇਸ pahil mandi ਦੇ ਵਿੱਚ ਆਪਣੇ ਪ੍ਰੋਡਕਟ ਲੈ ਕੇ ਆਉਂਦੇ ਨੇ ਤੇ ਇੱਥੇ ਸੇਲ ਕਰਦੇ ਨੇ। ਕੀ ਨਾਮ ਹੈ ਜੀ
ਮੇਰਾ ਨਾਮ ਹਰਪ੍ਰੀਤ ਕੌਰ ਹੈ ਜੀ।
ਆਪਣਾ? ਕਿਹੜੀ ਜਗ੍ਹਾ ਤੋਂ?
ਸਾਡਾ ਪਿੰਡ ਮਾਨਾ ਤੇ ਮਾਨ ਕੁਦਰਤੀ ਖੇਤੀ ਫਾਰਮ ਦੇ ਨਾਮ ਤੇ ਸਾਡਾ ਮਤਲਬ ਆਰਗੈਨਿਕ ਫਾਰਮ ਚੱਲ ਰਿਹਾ। 2000 ਮਤਲਬ 15 ਤੋਂ ਅਸੀਂ ਆਰਗੈਨਿਕ ਫਾਰਮਿੰਗ।
ਕਿਸ ਤਰ੍ਹਾਂ ਦੇ ਪ੍ਰੋਡਕਟ ਤੁਸੀਂ ਇਸ pahil mandi ਵਿੱਚ ਲੈ ਕੇ ਆਉਂਦੇ ਹੋ?
ਆਪਣੇ ਕੋਲੇ ਜੋ ਵੀ ਆਰਗੈਨਿਕ ਪ੍ਰੋਡਕਟ ਜਿਵੇਂ ਹੁੰਦੇ ਆ, ਮਤਲਬ ਆਪਣੇ ਜਿਹੜੀ ਪ੍ਰੋਡਿਊਸ ਆ ਉਹ ਵੀ ਆਪਣੇ ਫਾਰਮ ਦੀ ਆ, ਮਤਲਬ ਸੀਡ ਤੋਂ ਲੈ ਕੇ ਜਿਹੜਾ ਆਪਾਂ ਕਹੀਏ ਐਂਡ ਟੂ ਪਲੇਟ ਤੱਕ, ਮਤਲਬ ਸਾਰਾ ਸਿਸਟਮ ਹੈ ਜਿਹੜਾ ਉਹ ਸਾਡਾ ਔਨ ਫਾਰਮ ਹੁੰਦਾ ਤੇ ਉਹ ਫਸਲਾਂ ਨੂੰ ਪ੍ਰੋਸੈਸ ਕਰਕੇ ਅਸੀਂ ਮੰਡੀ ਦੇ ਵਿੱਚ ਲੈ ਕੇ ਆਉਂਦੇ
ਕਿਹੜਾ ਪ੍ਰੋਡਕਟ ਜੋ ਇੱਥੇ pahil mandi ਦੇ ਵਿੱਚ ਤੁਹਾਡਾ ਸਭ ਤੋਂ ਵੱਧ ਸੇਲ ਹੁੰਦਾ?
ਹਾਂ। ਸਾਡਾ ਜਿਵੇਂ ਇੱਥੇ ਸਰ੍ਹੋਂ ਦਾ ਬਣਿਆ ਹੋਇਆ ਸਾਗ ਸਰਦੀਆਂ ਦੇ ਵਿੱਚ ਤੇ ਖੋਏ ਦੀ ਬਰਫੀ ਹੋ ਗਈ ਤੇ ਮਤਲਬ ਬਹੁਤ ਵਧੀਆ ਜਿਵੇਂ ਇੱਥੇ ਸਾਡਾ ਉਦੋਂ ਹਾਂ।
pahil mandi ਦੇ ਵਿੱਚ ਬੱਚਿਆਂ ਨੂੰ ਨਾਲ ਲੈ ਕੇ ਆਉਣਾ?
ਹਾਂਜੀ, ਜਿਵੇਂ ਛੁੱਟੀ ਦਾ ਦਿਨ ਹੁੰਦਾ ਬੱਚਿਆਂ ਨੂੰ ਫਿਰ ਅਸੀਂ ਨਾਲ ਲੈ ਕੇ ਆਉਂਦੇ ਹਾਂ। ਅੱਜ ਕੱਲ੍ਹ ਤਾਂ ਵੈਸੇ ਹੀ ਜਿਵੇਂ ਗਰਮੀ ਦੀਆਂ ਹੁਣ ਛੁੱਟੀਆਂ ਚੱਲ ਰਹੀਆਂ ਨੇ ਤੇ ਪਰ ਸੰਡੇ ਨੂੰ ਵੀ ਜਿਵੇਂ ਜ਼ਿਆਦਾਤਰ ਅਸੀਂ ਬੱਚਿਆਂ ਨੂੰ ਨਾਲ ਹੀ ਲੈ ਕੇ ਆਉਂਦੇ ਹਾਂ।
ਹਾਂਜੀ, ਇਹਨਾਂ ਦਾ ਕਹਿਣਾ ਹੈ ਕਿ ਛੁੱਟੀ ਦੇ ਦਿਨ ਵੀ ਬੱਚਿਆਂ ਨੂੰ ਨਾਲ ਲੈ ਕੇ ਆਉਂਦਾ ਤੇ ਬੱਚਿਆਂ ਦਾ ਟਾਈਮ ਵੀ ਪਾਸ ਹੋ ਜਾਂਦਾ। ਗੱਲਬਾਤ ਹੋਰ ਲੋਕਾਂ ਨਾਲ ਵੀ ਕਰਾਂਗੇ ਕਿਉਂਕਿ ਉਹ pahil mandi ਦੇ ਵਿੱਚ ਆਉਂਦੇ ਨੇ ਤੇ ਆਪਣਾ ਪ੍ਰੋਡਕਟ ਆਪ ਤਿਆਰ ਕਰਦੇ ਨੇ ਤੇ ਪਿੰਡ ਸਤੌਜ ਤੋਂ ਵੀ ਕਾਫੀ ਟਾਈਮ ਤੋਂ, ਲੰਮੇ ਸਮੇਂ ਤੋਂ ਇਹ pahil mandi ਦੇ ਵਿੱਚ ਆਉਂਦੇ ਰਹਿੰਦੇ ਨੇ। ਗੱਲਬਾਤ ਪਹਿਲਾਂ ਵੀ ਕਰੀ ਆ। ਕੀ ਨਾਮ ਹੈ ਜੀ?
ਜਗਦੇਵ ਸਿੰਘ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਤੇ
ਜਗਦੇਵ ਸਿੰਘ ਜੀ, ਕੀ ਕਹਿਣਾ ਚਾਹੋਗੇ, ਕੀ ਕੀ ਪ੍ਰੋਡਕਟ ਵੇਚਦੇ ਹੋ?
ਬਹੁਤ ਵਧੀਆ ਜੀ, ਆਪਦੇ ਪ੍ਰੋਡਕਟ ਵੇਚਦੇ ਆ ਜੀ, ਜਿਵੇਂ ਸਰ੍ਹੋਂ ਦਾ ਤੇਲ ਹੋ ਗਿਆ, ਪੀਲੀ ਸਰ੍ਹੋਂ ਦਾ ਤੇਲ ਕੋਲਡ ਪ੍ਰੈਸ ਜੀ, ਆਪ ਕੱਢ ਕੇ ਬਹੁਤ ਵਧੀਆ, ਜਿਹਦੇ ਬਹੁਤ ਵਧੀਆ ਰਿਜ਼ਲਟ ਨੇ ਜੀ। ਬਦਾਮ ਰੋਗਨ, ਨਾਰੀਅਲ ਦਾ ਵਰਜਨ ਤੇਲ ਜੀ, ਅਲਸੀ ਦਾ ਤੇਲ, 7-8 ਤਰ੍ਹਾਂ ਦੇ ਤੇਲ ਕੱਢਦੇ ਆ ਜੀ ਅਸੀਂ, ਜਿਹੜੇ ਬਹੁਤ ਵਧੀਆ ਟੌਪ ਦੇ ਤੇਲ ਨੇ ਜੀ। ਸਾਨੂੰ ਉਰੋਂ ਗਰੁੱਪ 'ਚ ਜੀ ਮੁਲਾਜ਼ਮਾਂ ਵੱਲੋਂ ਬਹੁਤ ਵਧੀਆ ਮਦਦ ਕੀਤੀ ਗਈ ਸਾਡੀ, ਅਸੀਂ ਕੰਮ ਕਰ ਰਹੇ ਹਾਂ ਜੀ, ਬਹੁਤ ਖੁਸ਼ ਹਾਂ ਜੀ।
ਹਾਂਜੀ, ਇਹ ਮੁੱਖ ਮੰਤਰੀ ਦੇ ਪਿੰਡੋਂ ਸਤੌਜ ਤੋਂ ਨੇ, ਗੱਲਬਾਤ ਕਰਾਂਗੇ। ਸਾਡੇ ਨਾਲ ਪਾਤੜਾਂ ਤੋਂ ਜੁੜੇ ਹੋਏ ਨੇ, ਉਹ ਵੀ pahil mandi ਦੇ ਵਿੱਚ ਪਹੁੰਚਦੇ ਨੇ, ਆਪਣੇ ਪ੍ਰੋਡਕਟ ਵੇਚਦੇ ਨੇ। ਕੀ ਕਹਿਣਾ ਚਾਹੋਗੇ?
ਬਸ ਜੀ, ਧੰਨਵਾਦ ਹੈ ਜੀ ਸਰਕਾਰ ਦਾ। ਬਾਕੀ ਲੋਕਾਂ ਨੂੰ ਰਿਕੁਐਸਟ ਕਰਦੇ ਆਂ ਵੀ ਭਾਈ ਵੀ ਤੁਹਾਡਾ ਸਰੀਰ ਇੱਕ ਗਹਿਣਾ ਕੁਦਰਤ ਦਾ ਬਹੁਤ ਤਕੜਾ, ਇਹਦੇ ਵਿੱਚ ਜੋ ਤੁਸੀਂ ਪਾਓਗੇ, ਤੁਹਾਡੇ ਲੀਵਰ ਨੂੰ ਜੋ ਚੀਜ਼ਾਂ ਦਓਗੇ, ਉਹ ਉਹੀ ਤੁਹਾਡੇ ਸਕਿਨ ਤੇ ਆਉਣਗੀਆਂ, ਵਾਲਾਂ ਤੇ ਆਉਣਗੀਆਂ। ਇੱਕ ਚੀਜ਼ ਹੈਗਾ ਜਿਹੜੀ ਆਪਣਾ ਸਰੀਰ ਹੈ ਕੁਦਰਤ ਦੀ ਜਾਇਦਾਦ ਹੈ, it's a property of nature. ਸੋ ਇਹਦੇ ਅੰਦਰ ਨਿਯਮ ਵੀ ਕੁਦਰਤ ਦੇ ਚੱਲਦੇ ਨੇ। ਸੋ ਜਿਹੜਾ ਆਪਣਾ ਲੀਵਰ ਹੁੰਦਾ, ਇਹ ਕੁਦਰਤੀ ਚੀਜ਼ਾਂ ਨੂੰ ਖਿੱਚ ਲੈਂਦਾ, ਚੂਸ ਲੈਂਦਾ, ਆਪਦੀ ਭਾਸ਼ਾ 'ਚ ਤੋੜ ਲੈਂਦਾ, ਉਹਨੂੰ ਅਬਜ਼ਰਵ ਕਰ ਲੈਂਦਾ। ਪਰ ਜਿਹੜੇ ਹੁਣ ਮੈਨ ਮੇਡ ਪ੍ਰੋਡਕਟ ਬਣ ਗਏ 20-30 ਸਾਲਾਂ ਦੇ, ਜਿਵੇਂ ਐਲੋਪੈਥਿਕ ਗੋਲੀਆਂ ਕਹਿ ਲਈ, ਦਵਾਈਆਂ ਕਹਿ ਲਈਆਂ, ਕਿਉਂਕਿ ਆਪਣਾ ਲੀਵਰ ਜ਼ਮੀਨ ਨਾਲ ਚੱਲਦਾ ਹੈ, ਮਿੱਟੀ ਨਾਲ ਚੱਲਦਾ ਹੈ, ਕਿਉਂਕਿ ਆਪਣੀ ਮਿੱਟੀ ਦੀ ਬਣਤਰ ਬੰਦੇ ਦੀ ਬਣਤਰ ਸੇਮ ਹੈ। ਸੋ ਮਿੱਟੀ ਦੀਆਂ ਚੀਜ਼ਾਂ ਵਾਲੀਆਂ ਚੀਜ਼ਾਂ ਜਦੋਂ ਲੀਵਰ ਕੋਲ ਜਾਂਦੀਆਂ ਨੇ ਨਾ, ਤਾਂ ਉਹ ਖੁਸ਼ ਹੁੰਦਾ ਲੀਵਰ। ਪਰ ਜਿਹੜੀ ਹੁਣ ਗੋਲੀ ਹੈ, ਇਹ ਮਿੱਟੀ 'ਚ ਪੈਦਾ ਨਹੀਂ ਹੁੰਦੀ ਹੈਗੀ। ਸੋ ਉਹਨੂੰ ਉਹ ਖਿੱਚਦਾ ਨਹੀਂ ਹੈਗਾ, ਚੂਸਦਾ ਨਹੀਂ, ਆਪਦੀ ਭਾਸ਼ਾ 'ਚ ਤੋੜਦਾ ਨਹੀਂ ਹੈਗਾ। ਸੋ ਅਸੀਂ ਇਹੀ ਲੋਕਾਂ ਨੂੰ ਰਿਕੁਐਸਟ ਕਰਦੇ ਹਾਂ ਆਪਦੀ ਜ਼ਿੰਦਗੀ ਦੇ ਵਿੱਚ ਵੀ ਆਪਣੇ ਜੀਨਸ ਨੂੰ ਬਚਾਓ, ਆਪਦੇ ਬੱਚਿਆਂ ਨੂੰ ਬਚਾਓ ਤੇ ਆਪਣੀ ਕੁਦਰਤ ਨਾਲ ਆਪਣੇ ਬਾਡੀ ਨੂੰ, ਆਪਣੇ ਸਰੀਰ ਨੂੰ, ਕਿਉਂਕਿ ਜਿਹੜਾ ਤੁਹਾਡਾ ਕੁਦਰਤ ਹੈ ਨਿਯਮ ਉਹਦੀ ਚੱਲਣਗੇ, ਕਿਉਂਕਿ ਬਣਾਇਆ ਉਹਨੇ ਹੈ। ਸੋ ਤਾਂ ਕਰਕੇ ਅਸੀਂ ਇਹੀ ਰਿਕੁਐਸਟ ਕਰਦੇ ਹਾਂ ਵੀ ਆਪਣੇ ਘਰੇ ਕਰੋ, ਜੀਵਤ ਚੀਜ਼ਾਂ ਨੂੰ ਖਾਓ, ਲਿਵਿੰਗ ਚੀਜ਼ਾਂ ਨੂੰ ਖਾਓ। ਆਪਣੇ ਖਾਸ ਕਰਕੇ ਜਿਹੜਾ ਲੀਵਰ ਹੁੰਦਾ, ਇਹਦਾ ਧਿਆਨ ਰੱਖਣ ਦੀ ਜ਼ਿਆਦਾ ਲੋੜ ਹੁੰਦੀ, ਕਿਉਂਕਿ ਇਹਦੀ ਜ਼ਿੰਮੇਵਾਰੀਆਂ ਜ਼ਿਆਦਾ ਨੇ ਸਰੀਰ 'ਚ।
ਹਾਂ, ਸਾਡੇ ਨਾਲ ਡਾਕਟਰ AS ਮਾਨ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਜੋ ਪਤਾ ਲੱਗਿਆ ਉਹਨਾਂ ਦੇ ਰਹਿਨੁਮਾਈ ਦੇ ਵਿੱਚ ਹੀ ਇਹ ਮਾਰਕੀਟ ਜੋ ਲੱਗਣ ਲੱਗੀ ਹੈ। ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹਾਂਜੀ
ਹਾਂ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਜੋ ਪਤਾ ਲੱਗਿਆ pahil mandi ਵੀ ਤੁਸੀਂ ਹੀ ਇਸ ਨੂੰ ਦੇਖ ਰਹੇ ਹੋ?
ਹਾਂਜੀ, ਮੈਂ ਪ੍ਰਬੰਧਕ ਦੇ ਤੌਰ ਤੇ ਦੇਖ ਰਿਹਾ ਜੀ। ਉੱਦਾਂ ਤਾਂ ਇਹ ਜ਼ਿਲ੍ਹਾ ਪ੍ਰਸ਼ਾਸਨ ਦੀ ਅਗਵਾਈ 'ਚ ਲੱਗੀ ਸ਼ੁਰੂ ਕੀਤੀ ਹੋਈ ਹੈ ਔਰ ਇਹਨੂੰ 2.5 ਸਾਲ ਤੋਂ ਉੱਪਰ ਹੋ ਗਏ। ਵੱਡੀ ਗੱਲ ਹੈ ਕਿ ਸਾਰੇ ਸ਼ਹਿਰੀਆਂ ਨੂੰ ਇੱਕ ਥਾਂ ਸਾਰੇ ਪ੍ਰੋਡਕਟ ਮਿਲ ਜਾਂਦੇ ਰਸੋਈ ਦੇ। ਉਹ ਇਸ ਕਰਕੇ ਖੁਸ਼ ਨੇ ਕਿ ਅੱਗੇ ਅਸੀਂ ਇੱਕ ਇੱਕ ਦੋ ਦੋ ਪ੍ਰੋਡਕਟ ਕਿੱਥੋਂ ਲੈਂਦੇ। ਕਿਸਾਨਾਂ ਨੂੰ ਤੇ ਸੈਲਫ ਹੈਲਪ ਗਰੁੱਪ ਵਾਲੀਆਂ ਬੀਬੀਆਂ ਨੂੰ ਇਹ ਫਾਇਦਾ ਹੋ ਕਿ ਉਹਨਾਂ ਦੇ ਵਿਕਣ ਲੱਗ ਗਏ, ਤਾਂ ਦੋ ਧਾਰੀ ਫਾਇਦਾ ਹੈ ਜੀ ਬਹੁਤ ਵੱਡਾ। ਔਰ ਅੱਜ
ਕੀ ਲੱਗਦਾ ਜੀ, ਜਿਵੇਂ ਆਰਗੈਨਿਕ ਪ੍ਰੋਡਕਟ ਨੇ, ਅੱਜ ਕੱਲ੍ਹ ਕੈਮੀਕਲ ਪ੍ਰੋਡਕਟ ਜ਼ਿਆਦਾ ਆ ਰਹੇ ਨੇ, ਪਰ ਇੱਥੇ ਮੰਡੀ ਜੋ ਸੰਡੇ ਨੂੰ ਲੱਗਦੀ ਆ ਤਾਂ ਬਹੁਤ ਵਧੀਆ ਮੰਡੀ ਲੱਗਦੀ ਆ। ਤੁਸੀਂ ਪ੍ਰਬੰਧਕ ਦੇ ਤੌਰ ਤੇ ਪ੍ਰਸ਼ਾਸਨ ਵੱਲੋਂ ਲਾਏ ਗਏ ਹੋ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਗੱਲ ਹੈ ਜੀ। ਅਸੀਂ ਪੂਰੇ ਸਰਟੀਫਾਈਡ ਕਿਸਾਨ ਨੇ ਜਿਹੜੇ ਆਰਗੈਨਿਕ ਖੇਤੀ ਕਰਦੇ ਨੇ, ਮੈਨੂੰ ਪਤਾ ਸਾਰਿਆਂ ਦਾ। ਮੇਰੇ ਬੈਠਣ ਦਾ ਇਹੀ ਕਾਰਨ ਹੈ, ਲੋਕਾਂ ਨੂੰ ਵਿਸ਼ਵਾਸ ਹੈ। ਤੇ ਜਿਹੜੇ ਸੈਲਫ ਹੈਲਪ ਗਰੁੱਪ ਵਾਲੀਆਂ ਬੀਬੀਆਂ ਨੇ, ਉਹਨਾਂ ਨੂੰ ਵੀ ਅਸੀਂ ਲੰਬੇ ਸਮੇਂ ਤੋਂ ਜਾਣਦੇ ਹਾਂ ਕਿ ਉਹ ਆਪ ਘਰੇ ਤਿਆਰ ਕਰਕੇ ਲਿਆਉਂਦੇ ਨੇ। ਨਹੀਂ ਤਾਂ ਸਾਰਾ ਕੁਝ ਹੀ ਬਾਜ਼ਾਰ ਦੇ ਵਿੱਚੋਂ ਜਿਹੜਾ ਇੰਡਸਟਰੀ ਦਾ ਪ੍ਰੋਡਕਟ ਹੈ, ਉਹ ਸਾਰੇ ਹੀ ਜ਼ਹਿਰੀਲਾ ਤਿਆਰ ਕੀਤਾ ਜਾਂਦਾ ਹੈ, ਪ੍ਰਜ਼ਰਵੇਟਿਵ ਪਾ ਕੇ ਤਿਆਰ ਕੀਤਾ ਜਾਂਦਾ ਹੈ, ਤੇ ਇਹ ਸਾਰਾ ਘਰੇ ਦੇਸੀ ਢੰਗ ਨਾਲ ਤਿਆਰ ਕੀਤਾ ਹੋਇਆ ਹੈ। ਰਸੋਈ ਦਾ ਸਾਰਾ ਕੁਝ ਮਿਲਦਾ ਜਿੱਥੇ ਗੁੜ, ਸ਼ੱਕਰ ਤੇ ਆਪਣਾ ਤੇਲ ਹਰ ਤਰ੍ਹਾਂ ਦੇ, ਅਚਾਰ ਹਰ ਤਰ੍ਹਾਂ ਦੇ, ਸਬਜ਼ੀਆਂ ਵੀ ਮਿਲਦੀਆਂ ਨੇ, ਆਟੇ ਮਿਲਦੇ ਨੇ ਤੇ ਸਾਰਾ ਕੁਝ ਮਿਲਦਾ ਜਿੰਨਾ ਵੀ ਰਸੋਈ 'ਚ ਹੈ।
ਕੋਈ ਚੈਲੰਜ ਵੀ ਕਰ ਸਕਦਾ ਇਹਨਾਂ ਪ੍ਰੋਡਕਟਾਂ ਨੂੰ ਵੀ ਕੋਈ ਡੁਪਲੀਕੇਟ ਆ ਜਾਂ ਕੋਈ ਨਕਲੀ ਹੋ ਸਕਦਾ?
ਬਿਲਕੁਲ ਕਰ ਸਕਦਾ ਜੀ, ਬਿਲਕੁਲ। ਅਸੀਂ ਤਾਂ ਕਹਿੰਦੇ ਹਾਂ ਕਿ ਚੈਲੰਜ ਕਰੋ, ਜਿਹਤੇ ਸਾਨੂੰ ਡਾਊਟ ਲੱਗਦਾ ਅਸੀਂ ਆਪ ਹੀ ਉਹਨੂੰ ਰੋਕ ਦਿੰਦੇ ਹਾਂ ਹੱਥ ਬੰਨ੍ਹ ਕੇ ਕਿ ਬੇਨਤੀ ਹੈ ਨਾ ਆਓ। ਅੱਛਾ, ਚੌਲ ਮਿਲਦੇ ਨੇ, ਹਲਦੀ ਮਿਲਦੀ ਹੈ, ਬਿਸਕੁਟ ਮਿਲਦੇ ਨੇ, ਮਲਟੀਗ੍ਰੇਨ ਆਟਾ ਮਿਲਦਾ ਹੈ, ਕੋਦਰਾ ਰਾਗੀ ਆਟਾ ਮਿਲਦਾ ਹੈ, ਸਾਰਾ ਕੁਝ ਮਿਲਦਾ ਜਿਹੜਾ ਸਾਨੂੰ ਚਾਹੀਦਾ ਹੈ। ਔਰ ਸਿਹਤ ਦਾ ਚੰਗੀ ਦਾ ਇਹੀ ਹੈ ਕਿ ਆਰਗੈਨਿਕ ਥੋੜ੍ਹੇ ਮਹਿੰਗੇ ਖਾ ਲਓ ਭਾਵੇਂ ਕਿਸਾਨਾਂ ਤੋਂ, ਨਹੀਂ ਤਾਂ ਜਿੰਨੀਆਂ ਬਿਮਾਰੀਆਂ ਨੇ, ਕੈਂਸਰ ਹਸਪਤਾਲ ਜਾਓ ਇੱਥੇ ਆਪਣੇ ਸੰਗਰੂਰ, ਕੁਰਬਲ ਕੁਰਬਲ ਕਰਦੇ ਫਿਰਦੇ, ਹਰ ਤੀਜੇ ਘਰ 'ਚ ਕੈਂਸਰ ਹੈ ਜੀ। ਕਿਡਨੀ ਫੇਲ, ਡਾਇਲਿਸਿਸ ਵਾਲੇ ਕਲੀਨਿਕ ਇੰਨੇ ਜ਼ਿਆਦਾ ਹਸਪੀਟਲ ਖੁੱਲ੍ਹ ਗਏ ਨੇ, ਸੁਪਰ ਸਪੈਸ਼ਲਟੀ ਸੰਗਰੂਰ 'ਚ 10 ਖੁੱਲ੍ਹ ਗਏ ਨੇ। ਲੋੜ ਹੈ ਕਿ ਬਿਮਾਰੀਆਂ ਹੋਣ ਨਾ, ਨਾ ਕਿ ਠੀਕ ਕਰਨ ਦਾ ਲੋੜ ਹੈ, ਬਚਾਉਣ ਦੇ ਲਈ ਉਹਦੇ ਲਈ ਆਰਗੈਨਿਕ ਖੇਤੀ, ਆਰਗੈਨਿਕ ਪ੍ਰੋਡਕਟਸ ਦੀ ਲੋੜ ਹੈ।
ਹਾਂਜੀ, ਇਹ ਆਰਗੈਨਿਕ ਖੇਤੀ ਤੇ ਪ੍ਰੋਡਕਟ ਇੱਥੇ ਮਿਲਦੇ ਨੇ। ਕਸਟਮਰ ਵੀ ਸਾਡੇ ਨਾਲ ਨੇ ਜੋ ਇੱਥੇ ਖਰੀਦਦਾਰੀ ਕਰ ਰਹੇ ਨੇ, ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਜੀ ਆਪਣਾ?
ਮੈਂ ਤਰਸੇਮ।
ਤਰਸੇਮ ਜੀ, ਕੀ ਕਹਿਣਾ ਚਾਹੋਗੇ? ਆਰਗੈਨਿਕ ਖੇਤੀ ਦੇ ਪ੍ਰੋਡਕਟ ਇੱਥੇ ਮਿਲਦੇ ਨੇ, ਖਾਣ ਪੀਣ ਦੀਆਂ ਚੀਜ਼ਾਂ ਮਿਲਦੀਆਂ ਨੇ ਤੁਹਾਨੂੰ, ਕਿੰਨੇ ਚਿਰ ਤੋਂ ਤੁਸੀਂ ਯੂਜ਼ ਕਰ ਰਹੇ ਹੋ?
ਆ ਜਾਂਦੇ ਹਾਂ ਕਦੇ 2-4 ਮਹੀਨੇ ਬਾਅਦ ਲੈ ਜਾਂਦੇ ਹਾਂ ਸਮਾਨ।
ਕਿਸ ਤਰ੍ਹਾਂ ਦਾ ਸਮਾਨ ਹੁੰਦਾ ਹੈ?
ਸਾਰਾ ਗੁੜ, ਸ਼ੱਕਰ, ਘਿਓ, ਆਹ ਆਪਣਾ ਤੇਲ, ਹਨੀ, ਸਾਰਾ ਕੁਝ ਮਿਲਦਾ।
ਨਹੀਂ, ਉਹ ਮਿਲਦਾ ਤਾਂ ਸਾਰਾ ਕੁਛ ਆ ਜੀ, ਆਰਗੈਨਿਕ ਚੀਜ਼ ਮਿਲਦੀ ਆ, ਪਰ ਜਦੋਂ ਤੁਸੀਂ ਇਸਤੇਮਾਲ ਕਰਦੇ ਹੋ ਕੀ ਓਰੀਜਨਲ ਮਾਲ ਹੁੰਦਾ ਹੈ, ਦੇਸੀ ਹੁੰਦਾ ਹੈ?
ਮਜ਼ਾ ਆਉਂਦਾ ਖਾ ਕੇ।
ਸਿਹਤ ਦਾ ਫਰਕ ਪੈਂਦਾ। ਕੀ ਕਹਿਣਾ ਚਾਹੋਗੇ ਸੇਠ ਜੀ?
ਭਾਈ ਠੀਕ ਹੈ, ਸਭ ਵਧੀਆ ਜੀ, ਬਸ ਸਮਾਨ ਬਹੁਤ ਵਧੀਆ।
ਹਾਂ ਜੀ, ਕਸਟਮਰਾਂ ਦਾ ਵੀ ਕਹਿਣਾ ਹੈ ਕਿ ਜੋ ਇੱਥੇ ਪ੍ਰੋਡਕਟ ਮਿਲਦੇ ਹਨ ਬਹੁਤ ਵਧੀਆ ਮਿਲਦੇ ਹਨ, ਸਾਡੀ ਸਿਹਤ ਬਚੀ ਰਹਿੰਦੀ ਹੈ। ਤੁਸੀਂ ਦੇਖਦੇ ਰਹੋ Nirpakh Post, ਮੈਂ ਹਰਪਾਲ ਸਿੰਘ ਕਾਬਦਾ, ਸੰਗਰੂਰ।